ਪਿਛਲੇ ਕਈ ਦਿਨਾਂ ਤੋਂ amritsar ਦੇ ਸੁਲਤਾਨਵਿੰਡ ਪਿੰਡ ਦੇ ਨਾਲ ਲੱਗਦੀ ਕਵਰ ਐਵਨਿਊ ਦੇ ਵਿੱਚ ਇਲਾਕਾ ਨਿਵਾਸੀਆਂ ਨੂੰ ਵੱਡੀ ਮੁਸ਼ਕਲ ਆ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਅਸੀਂ ਅੱਜ ਉਸ ਕਲੋਨੀ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਵਰ ਐਵਨਿਊ ਦੇ ਵਿੱਚ ਰਹਿ ਰਹੇ ਇਲਾਕਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। ਤਾਂ ਇਹਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਇਹਨਾਂ ਦੇ ਵੱਲੋਂ ਆਵਾਜ਼ ਜਿਹੜੀ ਆ ਉਹ ਉਠਾਈ ਜਾ ਰਹੀ ਹੈ। ਤਾਂ ਅੱਜ ਅਸੀਂ ਇਹਨਾਂ ਦੇ ਕੋਲ ਪਹੁੰਚੇ ਹੋਏ ਹਾਂ, ਤਾਂ ਗੱਲਬਾਤ ਵੀ ਲਗਾਤਾਰ ਇਹਨਾਂ ਦੇ ਨਾਲ ਕਰਾਂਗੇ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਅਰਵਿੰਦਰਪਾਲ ਹੈ ਜੀ। ਅਸੀਂ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਤੁਹਾਨੂੰ ਇਸ ਕਲੋਨੀ ਦੇ ਵਿੱਚ ਜਿਹੜੀ ਆ ਮੁਸ਼ਕਲ ਆ ਰਹੀ ਹੈ ਜੀ?
ਨਾ ਇੱਥੇ ਲੋਕਲ ਵਸਨੀਕ ਹਾਂ, ਬੀ ਬਲੋਕ ਨਿਵਾਸੀ ਹੈ। ਸਾਡਾ ਮਸਲਾ ਇਹ ਹੈ ਕਿ ਇਹ ਜਿਹੜੀ ਪਾਰਕ ਹੈ ਨਾ, ਇੱਥੇ ਕੋਈ ਵਾਟਰ ਟਰੀਟਮੈਂਟ ਪ੍ਰੋਜੈਕਟ ਲਈ ਟੈਂਕੀ ਬਣਾਉਣੀ ਲਈ ਕੁਛ ਲੋਕ ਆ ਰਹੇ ਨੇ ਬਾਰ-ਬਾਰ। ਐਮ ਐਲ ਏ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਹੈ, ਉਹਨਾਂ ਨੇ ਪ੍ਰਵਾਨ ਵੀ ਕੀਤੀ ਸੀ ਸਾਡੇ ਸਾਊਥ ਹਲਕੇ ਦੇ ਕਿ ਅਗਰ ਇਲਾਕਾ ਨਿਵਾਸੀ ਨਹੀਂ ਚਾਹੁੰਦੇ ਤਾਂ ਇੱਥੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਾਵੇਗਾ ਜਿਹਦੇ ਨਾਲ ਆਸ-ਪਾਸ ਦੇ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਨਾ ਹੋ ਸਕੇ ਜਾਂ ਕਿ ਡਰ ਬਣਿਆ ਰਹੇ ਖਤਰਾ।
ਤੇ ਜੇਕਰ ਅਸੀਂ ਗੱਲ ਕਰੀਏ, ਜਦੋਂ ਐਮਐਲਏ ਹੀ ਕਹਿ ਗਏ ਨੇ ਕਿ ਇਹ ਨਹੀਂ ਬਣੇਗੀ, ਤਾਂ ਉਸ ਤੋਂ ਬਾਅਦ ਕੌਣ ਇੱਥੇ ਪਾਰਕ ਦੇ ਵਿੱਚ ਆ ਰਿਹਾ ਜੀ ਲਗਾਤਾਰ?
ਸਤਿਕਾਰਯੋਗ ਨੇ, ਸ਼ਾਇਦ ਉਹਨਾਂ ਉਹਨਾਂ ਦੇ ਇਲਮ 'ਚ ਨਾ ਹੋਵੇ, ਪਰ ਅਸੀਂ ਕੌਂਸਲਰ ਸਾਹਿਬ ਨੂੰ ਵੀ ਬੇਨਤੀ ਕੀਤੀ, ਆਸ-ਪਾਸ ਦੇ ਵੀਰਾਂ ਨੂੰ ਵੀ ਕੀਤੀ ਵੀ ਨਿਵਾ- ਨਿਵਾਸੀ ਨਹੀਂ ਚਾਹੁੰਦੇ, ਇਹ ਆਸ-ਪਾਸ ਦੇ ਨਿਵਾਸੀ ਨੇ, ਤੁਸੀਂ ਪਲੀਜ਼ ਇਹਨਾਂ ਦਾ ਸਾਰਿਆਂ ਦਾ ਵਰਡਿਕਟ ਲਓ। ਤੇ ਬਾਕੀ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਪ੍ਰਸ਼ਾਸਨ ਨੂੰ ਕਿ ਜਿਹੀ ਕੋਈ ਅਗਰ ਕੋਈ ਇਹੋ 'ਚ ਕੋਈ ਊਣਤਾ ਹੀ ਹੈ ਤਾਂ ਉਹ ਕਨਫਰਮ ਕੀਤੀ ਜਾਵੇ ਕਿ ਕਿਉਂ ਇਹ ਸਭ ਹੋ ਰਿਹਾ।
ਤਾਂ ਜੇਕਰ ਅਸੀਂ ਗੱਲ ਕਰੀਏ, ਅਸੀਂ ਜਿਸ ਪਾਰਕ ਦੇ ਵਿੱਚ ਖੜੇ ਹਾਂ ਇੱਥੇ ਇੱਕ ਟੈਂਕੀ ਪਹਿਲਾਂ ਹੀ ਲੱਗੀ ਹੋਈ ਹੈ, ਤਾਂ ਹੋਰ ਕਿਹੜਾ ਪ੍ਰੋਜੈਕਟ ਇਸ ਪਾਰਕ ਦੇ ਵਿੱਚ ਲਗਾਇਆ ਜਾ ਰਿਹਾ ਜੀ?
ਅਸੀਂ ਤਾਂ ਜੀ ਸਾਡਾ ਇਹ ਆ ਸਾਰੇ ਨਿਵਾਸੀਆਂ ਦਾ, ਕਿਉਂਕਿ ਸਾਨੂੰ ਇਹ ਹੈ ਕਿ ਇੱਥੇ ਬਿਲਕੁਲ ਰਿਹਾਇਸ਼ੀ ਏਰੀਆ, ਅਸੀਂ ਆਸ-ਪਾਸ ਰਹਿੰਦੇ ਹਾਂ, ਰਿਹਾਇਸ਼ੀ ਏਰੀਆ ਤੋਂ ਜਦੋਂ ਕੋਈ ਨਵਾਂ ਪ੍ਰੋਜੈਕਟ ਆਉਂਦਾ ਉਹਦੇ ਲਈ ਕੁਛ ਸਮਾਨ ਆਉਂਦਾ, ਚੀਜ਼ਾਂ ਆਉਂਦੀਆਂ, ਛੋਟੇ ਛੋਟੇ ਬੱਚੇ ਨੇ ਖੇਡਦੇ ਨੇ, ਆਸ-ਪਾਸ ਦੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਚਾਰੋਂ ਪਾਸੇ ਤੁਸੀਂ ਦੇਖੋ ਰਿਹਾਇਸ਼ੀ ਹੈ ਬਿਲਕੁਲ।
ਤੇ ਇੱਕ ਉਹ ਟੈਂਕੀ ਹੈ ਜਿਹੜੀ ਪਿਛਲੇ ਵੀਹ ਸਾਲ ਤੋਂ ਅਸੀਂ ਜਿਹਦਾ ਪਾਣੀ ਅਜੇ ਤੱਕ ਨਹੀਂ ਪੀ ਪਾਏ, ਲੋਕਲ ਨਿਵਾਸੀਆਂ ਨੂੰ ਉਹਦਾ ਪਾਣੀ ਨਹੀਂ ਮਿਲ ਸਕਿਆ। ਤੇ ਉਹ ਸਾਡੀਆਂ ਸਮੱਸਿਆਵਾਂ ਨੇ, ਬੜੀ ਜਾਇਜ਼ ਜਿਹੀ ਸਮੱਸਿਆ। ਬੇਨਤੀਆਂ ਅਸੀਂ ਕੀਤੀਆਂ, ਸਾਡੀਆਂ ਬੇਨਤੀਆਂ ਪ੍ਰਵਾਨ ਵੀ ਹੋਈਆਂ, ਪਰ ਫਿਰ ਵੀ ਸਾਨੂੰ ਕੁਛ ਸਮਝ ਨਹੀਂ ਆ ਰਹੀ ਸੀ ਕਿ ਇਹ ਕਿਉਂ ਸਭ ਹੋ ਰਿਹਾ, ਕਿ ਕਿਉਂ ਦੁਬਾਰਾ ਨਵੇਂ ਤੌਰ 'ਤੇ ਇਹਨੂੰ ਡਿੱਗਿੰਗ ਸ਼ੁਰੂ ਕੀਤੀ ਜਾ ਰਹੀ।
ਤਾਂ ਬਿਲਕੁਲ ਅਸੀਂ ਉਸ ਟੈਂਕੀ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਹ ਕਲੋਨੀ ਦੇ ਵਿੱਚ ਟੈਂਕੀ ਲੱਗੀ ਹੋਈ ਹੈ। ਤਾਂ ਫਿਲਹਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਟੈਂਕੀ ਚਿੱਟਾ ਹਾਥੀ ਨਾਮ ਇਸ ਨੂੰ ਦਿੱਤਾ ਗਿਆ ਇਲਾਕਾ ਨਿਵਾਸੀਆਂ ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਦੇ ਉਹ ਇਸ ਕਲੋਨੀ ਦੇ ਵਿੱਚ ਆਏ ਨੇ, ਉਹਨਾਂ ਨੂੰ ਹਜੇ ਤੱਕ ਪਾਣੀ ਹੀ ਨਹੀਂ ਮਿਲਿਆ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਹੀ ਰੱਖਾਂਗੇ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਆ।
ਹਾਂਜੀ।
ਲੋ ਦੇਖੋ ਕਿ ਇੱਡੀ ਵੱਡੀ ਟੈਂਕੀ ਆਲਰੇਡੀ ਇੱਥੇ ਹੈਗੀ ਆ ਤੇ ਉਹ ਇੰਨੀ ਜ਼ਿਆਦਾ ਥਾਂ ਮੰਨਣਾ ਚਾਹੁੰਦੇ ਆ ਕਿ ਜਦ ਬੱਚੇ ਖੇਡਦੇ ਇੱਥੇ ਆ ਗਏ, ਕਾਫੀ ਜ਼ਿਆਦਾ ਬੱਚੇ ਇੱਥੇ, ਕਾਫੀ ਸਾਰੇ ਇਲਾਕੇ ਦੇ ਬੱਚੇ ਇੱਥੇ ਆ ਕੇ ਖੇਡਦੇ ਨੇ।
ਹੂੰ।
ਬਟ ਉਹ ਚਾਹੁੰਦੇ ਨੇ ਕਿ ਸੌ ਬਾਏ ਸੌ ਫੁੱਟ ਦਾ ਇੱਕ ਪੂਰਾ ਪ੍ਰੋਜੈਕਟ ਬਣਾ ਦਿੱਤਾ ਜਾਵੇ, ਜਿਹਦੇ ਨਾਲ ਸਾਰੀ ਸਾਰੀ ਜਿਹੜੀ ਕਲੋਨੀ ਆ ਇਹ ਇਹ ਪਰੇਸ਼ਾਨ ਹੋਏਗੀ, ਬੱਚੇ ਕਿੱਥੇ ਖੇਡਣਗੇ ਜਾ ਕੇ। ਹੋਰ ਹੋਰ ਕੀ ਥਾਂ ਗੌਰਮੈਂਟ ਲੈ ਕੇ ਉੱਥੇ ਬਣਾਵੇ ਜੋ ਵੀ ਬਣਾਉਣਾ ਇਹਨਾਂ ਨੇ, ਇੱਥੇ ਇੱਥੋਂ ਪਰੇਸ਼ਾਨ ਨਾ ਕਰੇ ਸਾਰੇ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕਲੋਨੀ ਤੋਂ ਬਾਹਰ ਜਿਹੜਾ ਪ੍ਰੋਜੈਕਟ ਆ ਉਹ ਬਣਾਇਆ ਜਾਵੇ, ਕਲੋਨੀ ਦੇ ਅੰਦਰ ਨਾ ਬਣਾਇਆ ਜਾਵੇ।
ਕਲੋਨੀ ਅੰਦਰ ਨਾ ਬਣਾਇਆ ਜਾਵੇ ਜਾਂ ਹੋਰ ਸਪੇਸ ਵੇਖੀ ਜਾਵੇ ਜਿਹੜੀ ਖਾਲੀ ਸਪੇਸ ਹੈਗੀ ਇੱਥੇ ਬੱਚਿਆਂ ਖੇਡਣ ਵਾਲੀ ਸਪੇਸ, ਤੇ ਉਹ ਗੌਰਮੈਂਟ ਤੇ ਸਪੇਸ ਦੇ ਰਹੀ ਹੈ ਬੱਚਿਆਂ ਨੂੰ ਖੇਡਣ ਵਾਸਤੇ, ਤੇ ਹੁਣ ਆਪਾਂ ਫੇਰ ਖੋਲ੍ਹੀਏ ਇਹਨੂੰ ਕੀ ਫਾਇਦਾ, ਬੈਨੀਫਿਟ ਕੀ ਉਹਦਾ, ਇਹ ਚੀਜ਼।
ਤਾਂ ਹੁਣ ਕਿਹਨਾਂ ਦੇ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ ਤੁਹਾਡੀ?
ਪਹਿਲੋਂ ਆਪਣਾ ਐਮ ਐਲ ਏ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਨਹੀਂ ਆਪਾਂ ਨਹੀਂ ਇੱਥੇ ਬਣਾਵਾਂਗੇ। ਹੁਣ ਪਤਾ ਨਹੀਂ ਫੇਰ ਦੁਬਾਰਾ ਕੋਈ ਕੌਂਸਲ ਸਾਹਿਬ ਨੂੰ ਰਿਕੁਐਸਟ ਕੀਤੀ ਆ।
ਕਿੰਨੇ ਸਮੇਂ ਤੋਂ ਬਾਅਦ ਫੇਰ ਦੁਬਾਰਾ ਤੋਂ ਆਏ ਨੇ ਜੀ ਇੱਥੇ?
ਇਹ ਕੋਈ ਅਪਰੋਕਸੀਮੇਟ ਛੇ ਕੁ ਮਹੀਨੇ ਦੇ ਬਾਅਦ ਆਏ ਇੱਥੇ, ਫਿਰ ਦੁਬਾਰਾ ਆ ਗਏ ਨੇ ਕਿ ਅਸੀਂ ਤੋੜਨੀ। ਕੱਲ੍ਹ ਸੁਣਿਆ ਮੈਂ ਕਿ ਤੀਹ ਪੈਂਤੀ ਆਪਣਾ ਬੰਦੇ ਆਏ ਨੇ ਇੱਥੇ ਤੋੜਨ ਵਾਸਤੇ।
ਤੇ ਜੇਕਰ ਅਸੀਂ ਗੱਲ ਕਰੀਏ ਜਿਹੜਾ ਚਿੱਟਾ ਹਾਥੀ ਤੁਹਾਡੇ ਵੱਲੋਂ ਨਾਮ ਦਿੱਤਾ ਗਿਆ ਟੈਂਕੀ ਨੂੰ, ਕੀ ਇਹਨੂੰ ਤੋੜ ਕੇ ਦੁਬਾਰਾ ਨਵਾਂ ਪ੍ਰੋਜੈਕਟ ਲਗਾਇਆ ਜਾ ਰਿਹਾ ਜੀ ਇਸ ਜਗ੍ਹਾ ਦੇ ਉੱਪਰ?
ਨਹੀਂ ਨਹੀਂ, ਹੋਰ ਹੀ ਕੋਈ ਨਵਾਂ ਪ੍ਰੋਜੈਕਟ ਸਟਾਰਟ ਕਰ ਰਹੇ ਹੋ, ਇਹਨੂੰ ਇਹਨੂੰ ਚਾਲੂ ਨਹੀਂ ਕਰ ਰਹੇ ਹਾਲ ਦੀ ਘੜੀ, ਦੂਜਾ ਪ੍ਰੋਜੈਕਟ ਕੋਈ ਸਟਾਰਟ ਕਰ ਰਹੇ ਨੇ, ਨਹਿਰੀ ਪਾਣੀ ਵਾਲਾ ਕੋਈ ਸਟਾਰਟ ਕਰ ਰਹੇ ਨੇ।
ਲੱਗਦਾ ਕਿ ਜਿਹੜੀ ਇਹ ਟੈਂਕੀ ਬੰਦ ਪਈ ਹੈ ਇਹਨੂੰ ਸਟਾਰਟ ਕਰ ਦਿੱਤਾ ਚਾਹੀਦਾ ਕਲੋਨੀ ਦੇ ਵਿੱਚ, ਇਹਨੂੰ ਠੀਕ ਕੀਤਾ ਜਾਵੇ।
ਨੈਚੁਰਲੀ ਉਹ ਸਟਾਰਟ ਕਰਨਾ ਚਾਹੀਦਾ, ਜਿਹੜਾ ਇੰਨਾ ਪੈਸਾ ਲੱਗਾ ਗੌਰਮੈਂਟ ਦਾ, ਸਾਡਾ ਲੋਕਾਂ ਦਾ ਪੈਸਾ ਲੱਗਾ ਹੁੰਦਾ, ਤੇ ਉਹ ਆਪਾਂ ਸਟਾਰਟ ਕਰਨਾ ਚਾਹੀਦਾ। ਤੇ ਆਪਾਂ ਲੋੜ ਹੀ ਹੈ ਨਹੀਂ ਇਹ ਚੀਜ਼ ਦੀ, ਤੇ ਫਿਰ ਆਪਾਂ ਕਿਉਂ ਬਣਾਈਏ ਇਹ ਚੀਜ਼? ਜਿਹੜੇ ਸਾਡੇ ਘਰ 'ਚ ਕੋਈ ਚੀਜ਼ ਦੀ ਨਹੀਂ ਲੋੜ ਹੁੰਦੀ ਤਾਂ ਆਪਾਂ ਕਿਉਂ ਬਣਾਉਂਦੇ ਹਾਂ ਉੱਥੇ? ਉੱਥੇ ਬਣਾ ਨਹੀਂ ਸਕਦੇ। ਇਸ ਕਰਕੇ ਸਾਨੂੰ ਲੋੜ ਨਹੀਂ ਇਹ ਚੀਜ਼ ਦੀ, ਆਪਾਂ ਬਣਾਈਏ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨਵਾਂ ਪ੍ਰੋਜੈਕਟ ਆ ਉਹ ਇਸ ਕਲੋਨੀ ਦੇ ਵਿੱਚ ਨਾ ਲਿਆਂਦਾ ਜਾਵੇ, ਜਿਹੜੀ ਪੁਰਾਣੀ ਟੈਂਕੀ ਆ ਤਾਂ ਉਸ ਨੂੰ ਹੀ ਜਿਹੜਾ ਠੀਕ ਕੀਤਾ ਜਾਵੇ। ਤਾਂ ਲਗਾਤਾਰ ਗੱਲਬਾਤ ਅਸੀਂ ਜਾਰੀ ਰੱਖਾਂਗੇ ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਲਾਕਾ ਨਿਵਾਸੀ ਨੇ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਅੱਜ ਮੀਡੀਆ ਦੇ ਸਾਹਮਣੇ ਆਏ ਨੇ, ਤਾਂ ਉਹਨਾਂ ਦੇ ਵੱਲੋਂ ਆਪਣੀ ਗੱਲ ਜਿਹੜੀ ਆ ਉਹ ਰੱਖੀ ਜਾ ਰਹੀ ਹੈ। ਤਾਂ ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਹਾਂਜੀ।
ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਵਾਂ ਕਿ ਕਾਨੂੰਨੀ ਤੌਰ ਤੇ ਜਿਹੜੀ ਰਿਹਾਇਸ਼ੀ ਏਰੀਏ ਦੇ ਵਿੱਚ ਆ ਉਹ ਟੰਕੀ ਨਹੀਂ ਬਣ ਸਕਦੀ। ਇਹ ਜਿਹੜੀ ਟੰਕੀ ਪਹਿਲਾਂ ਬਣੀ ਪੱਚੀ ਤੀਹ ਸਾਲ ਪਹਿਲਾਂ, ਉਦੋਂ ਇੱਥੇ ਰਿਹਾਇਸ਼ ਦੋ ਤਿੰਨ ਘਰ ਸੀਗੇ ਤੇ ਮੈਜੋਰਟੀ ਕਰਕੇ ਜਾਂ ਧੱਕੇਸ਼ਾਹੀ ਕਰਕੇ ਉਦੋਂ ਬਣ ਗਈ। ਹੁਣ ਆਲੇ ਦੁਆਲੇ ਦੀ ਰਿਹਾਇਸ਼ ਘੱਟੋ ਘੱਟ ਪੱਚੀ ਤੋਂ ਤੀਹ ਘਰ ਨੇ। ਹੁਣ ਇਹਨਾਂ ਘਰਾਂ ਨੇ ਕਿਸੇ ਨੇ ਸਹਿਮਤੀ ਨਹੀਂ ਦਿੱਤੀ, ਇੱਕ ਵੀ ਸਹਿਮਤੀ ਨਹੀਂ ਹੈਗੀ। ਹੁਣ ਸਮਝ ਸਾਨੂੰ ਇਹ ਨਹੀਂ ਆਉਂਦੀ, ਦੋ ਤਿੰਨ ਸਾਲ ਬਾਅਦ ਚਿਚੜੀ ਜੀ ਛੇੜ ਦਿੰਦੇ ਆ, ਕਦੀ ਕੋਈ ਡੀਸੀ ਦਫ਼ਤਰੋਂ ਆ ਜਾਂਦਾ, ਕਦੀ ਕੋਈ ਦਫ਼ਤਰੋਂ ਮਿਊਨਿਸਪਲ ਕਾਰਪੋਰੇਸ਼ਨ ਤੋਂ ਆ ਜਾਂਦਾ ਤੇ ਕਹਿੰਦਾ ਜੀ ਤੁਹਾਡੇ ਵਿੱਚੋਂ ਕਿਸੇ ਨੇ ਲਿਖਤੀ ਦਿੱਤੀ ਹੈ। ਜਦੋਂ ਅਸੀਂ ਪੁੱਛੀ ਗਿੱਛੀ ਦਾ ਵਾ ਆਲੇ ਦੁਆਲੇ ਦੇ ਨੂੰ ਤੇ ਸਾਨੂੰ ਕੋਈ ਵੀ ਮਤਲਬ ਕਹਿੰਦਾ ਵੀ ਨਹੀਂ ਅਸੀਂ ਤੇ ਨਹੀਂ ਦਿੱਤੀ। ਤੇ ਸਾਨੂੰ ਹੁਣ ਵਿੱਚ ਦੀ ਵਿਚਲੀਆਂ ਖਬਰਾਂ ਤੋਂ ਇਹ ਪਤਾ ਲੱਗਾ ਵਾ ਕਿ ਦੂਰ ਦੇ ਬਲਾਕ, ਜਿੱਦਾਂ ਏ ਬਲਾਕ ਦੂਰ ਆ, ਮਤਲਬ ਕਿ ਸੀ ਬਲਾਕ ਦੂਰ ਆ, ਉਹਨਾਂ ਵਿੱਚੋਂ ਸਹਿਮਤੀਆਂ ਦੇ ਦਿੰਦੇ ਆ।
ਹਾਂਜੀ,
ਉਹ ਗੱਲ ਹੋ ਗਈ ਨਾ ਕਿ ਭਗਤ ਸਿੰਘ ਜਿਹੜਾ ਵਾ ਸਾਡੇ ਘਰ ਨਾ ਜੰਮੇ, ਦੂਜੇ ਘਰ ਜੰਮੇ। ਤੇ ਗੱਲ ਇਹ ਮੁੱਕਦੀ ਇਹ ਆ ਕਿ ਇੱਥੇ ਟੰਕੀ ਬਣਾ ਕੇ ਕਿ ਇਹ ਜਿਹੜੇ ਪਲਾਟ ਆ ਸਾਰੇ ਜ਼ੀਰੋ ਹੋ ਜਾਣੇ ਆ, ਸਾਰਿਆਂ ਦੇ ਘਰੇ ਬੱਚੇ ਨੇ, ਕੱਲ ਨੂੰ ਮੀਂਹ ਹਨੇਰੀ ਝੱਖੜ ਕੋਈ ਆਉਂਦਾ ਵਾ ਤੇ ਇਹਦਾ ਮਤਲਬ ਕਿ ਕੌਣ ਆ ਜ਼ਿੰਮੇਦਾਰ, ਕੌਣ ਆ? ਕੀ ਇਹ ਸਾਡੀ ਜ਼ਿੰਮੇਵਾਰੀ ਲੈਂਦੇ ਨੇ?
ਤੁਹਾਡਾ ਕਹਿਣ ਦਾ ਮਤਲਬ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ ਹੈ।
ਬਿਲਕੁਲ, ਟੰਕੀ ਨੂੰ ਕਾਨੂੰਨੀ ਤੌਰ ਤੇ ਜੇ ਆਪਾਂ ਕਾਨੂੰਨ ਵੱਲੋਂ ਬਾਕੀ ਸਾਰੀਆਂ ਗੱਲਾਂ ਛੱਡੋ, ਕਾਨੂੰਨੀ ਤੌਰ ਤੇ ਰਿਹਾਇਸ਼ੀ ਏਰੀਆ ਦੇ ਵਿੱਚ ਟੰਕੀ ਨਹੀਂ ਬਣ ਸਕਦੀ, ਗੱਲ ਖਤਮ ਸਾਡੀ ਬਸ ਇਹੋ ਹੀ।
ਤਾਂ ਹੁਣ ਤੁਹਾਡੇ ਵੱਲੋਂ ਕੋਈ ਮੈਮੋਰੰਡਮ ਦਿੱਤਾ ਜਾ ਰਿਹਾ ਕਿਸੇ ਅਧਿਕਾਰੀ ਨੂੰ ਜਾ ਕੇ?
ਮੈਮੋਰੈਂਡਮ ਅਸੀਂ ਹੁਣ ਬਸ ਇਕੱਠੇ ਹੋਏ ਆ ਜੀ। ਸਾਨੂੰ ਜਦੋਂ ਹੁਣ ਪਤਾ ਲੱਗਾ ਹੈ ਕਿ ਇਹ ਰਿਹਾਇਸ਼ੀ ਏਰੀਏ 'ਚ ਇਹਨਾਂ ਕੋਸ਼ਿਸ਼ ਕਰ ਰਹੇ ਨੇ ਬਣਾਉਣ ਦੀ, ਅਸੀਂ ਸਾਰੇ ਜਾਣੇ ਸਿਗਨੇਚਰ ਕਰਕੇ ਜਿੰਨੇ ਵੀ ਰਿਹਾਇਸ਼ੀ ਏਰੀਏ ਨੇ ਅਸੀਂ ਆਪਣੇ ਡੀਸੀ ਦਫ਼ਤਰ ਨੂੰ, ਲੋੜ ਪਈ ਤਾਂ ਮੁੱਖ ਮੰਤਰੀ ਸਾਹਿਬ ਨੂੰ ਤੇ ਹੋਰ ਅਦਾਰਿਆਂ ਨੂੰ ਜ਼ਰੂਰ ਭੇਜਾਂਗੇ।
ਠੀਕ, ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਬਲ ਗੱਲਬਾਤ ਕੀਤੀ ਹੈ, ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਇਲਾਕਾ ਨਿਵਾਸੀ ਨੇ, ਜ਼ਿਆਦਾਤਰ ਮਹਿਲਾਵਾਂ ਸਵੇਰ ਤੋਂ ਲੈ ਕੇ ਆਪਣੇ ਘਰਾਂ ਦੇ ਵਿੱਚ ਰਹਿੰਦੀਆਂ ਨੇ, ਤਾਂ ਅਸੀਂ ਜ਼ਰੂਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਮਾਤਾ ਜੀ, ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਦਿਲਬਾਗ ਕੌਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਟੈਂਕੀ ਨੂੰ ਲੈ ਕੇ, ਕੀ ਮੁਸ਼ਕਲ ਆ ਰਹੀ ਹੈ? ਨਵਾਂ ਪ੍ਰੋਜੈਕਟ ਇੱਥੇ ਬਣਾਇਆ ਜਾ ਰਿਹਾ ਜੀ ਜਿਹੜਾ।
ਅਸੀਂ ਕਹਿੰਦੇ ਨਹੀਂ ਬਣਨਾ ਚਾਹੀਦਾ। ਸਾਡੇ ਸਾਰੇ ਪਰਿਵਾਰ ਕਹਿੰਦੇ ਆ ਕਿ ਨਹੀਂ ਬਣਨਾ ਚਾਹੀਦਾ ਤੇ ਨਹੀਂ ਬਣਨਾ ਚਾਹੀਦਾ।
ਤਾਂ ਫਿਰ ਕਿਉਂ ਬਣਵਾਇਆ ਜਾ ਰਿਹਾ ਜੀ ਦੁਬਾਰਾ ਇੱਥੇ?
ਧੱਕੇ ਨਹੀਂ, ਪਤਾ ਨਹੀਂ ਕੌਣ ਆ ਜਾਂਦੇ ਉੱਥੇ, ਨਾ ਸਾਨੂੰ ਉਹਨਾਂ ਦੀ ਜਾਣ ਨਾ ਪਛਾਣ।
ਹੂੰ
ਏਦਾਂ ਹੀ ਵੀਹ ਪੰਜੀ ਜਾਣੇ ਆ ਜਾਂਦੇ ਅਮ, ਛੇ ਕੁ ਮਹੀਨੇ, ਤਿੰਨ ਕੁ ਮਹੀਨੇ, ਚੌਂ ਕੁ ਮਹੀਨੇ, ਏਦਾਂ ਹੀ ਕਰ ਕੁਰ ਕੇ ਫੇਰ ਚੱਲ ਜਾਂਦੇ ਆ।
ਹੂੰ
ਅਸੀਂ ਅੱਗੋਂ ਕਹਿੰਦੇ ਆ ਤੇ ਅੱਗੋਂ ਕੋਈ ਸਾਡੇ ਪੱਲੇ ਹੀ ਨਹੀਂ ਪਾਉਂਦੇ, ਫੇਰ ਚੱਲ ਜਾਂਦੇ ਆ।
ਹੂੰ ਤਾਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਇੱਥੇ ਕਲੋਨੀ ਦੇ ਵਿੱਚ ਲੋਕਾਂ ਨੇ ਮਕਾਨ ਵੀ ਆਪਣੇ ਵੇਚਣੇ ਸ਼ੁਰੂ ਕਰ ਦਿੱਤੇ ਨੇ।
ਉਹ ਏਦਾਂ ਹੀ ਕਲਪ ਕੁਲਪ ਜਾਈਦਾ, ਜਦੋਂ ਗੁੱਸੇ ਜਿਹਾ ਨਾ ਕਹੀਦਾ ਮਕਾਨ ਵੇਚਣਾ ਕਿਤੇ ਸੌਖੀ ਗੱਲ ਹੁੰਦੀ ਆ, ਫੇਰ ਆਖੀਦਾ ਵੀ ਇਹਨਾਂ ਨੇ ਕੀ ਤਮਾਸ਼ਾ ਜਿਹਾ ਬਣਾਇਆ।
ਹੂੰ ਹੂੰ ਹੂੰ
ਏਦਾਂ ਸਾਨੂੰ ਵਧੀਆ ਹੀ ਨਹੀਂ ਲੱਗਦਾ, ਏਦਾਂ ਬੋਲਣਾ ਚੰਗਾ ਨਹੀਂ ਲੱਗਦਾ, ਮਜਬੂਰ ਹੀ ਕਰ ਦਿੰਦੇ ਸਾਨੂੰ ਬੋਲਣ ਨੂੰ। ਫੇਰ ਏਦਾਂ ਸਾਰੇ ਇਕੱਠੇ ਹੁੰਦੇ ਆ, ਸਾਰੇ ਕੰਮਾਂ ਕਾਰਾਂ ਵਾਲੇ ਇਕੱਠੇ ਹੋਣਾ ਏਦਾਂ ਕਿਹੜਾ ਸੌਖਾ ਹੁੰਦਾ, ਸਵੇਰ ਦੇ ਗਏ ਸ਼ਾਮਾਂ ਨੂੰ ਆਉਂਦੇ ਆ। ਬਸ ਇਹੋ ਹੀ ਕਿ ਇੱਥੇ ਟਾਂਚੀ ਅਸੀਂ ਬਿਲਕੁਲ ਬਣਨ ਚ ਹੱਕਦਾਰ ਨਹੀਂ।
ਠੀਕ ਹੈ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ, ਇਲਾਕਾ ਨਿਵਾਸੀ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ, ਤਾਂ ਇਹਨਾਂ ਦੇ ਵੱਲੋਂ ਆਪਣੀ ਜਿਹੜੀ ਮੰਗ ਆ ਉਹ ਰੱਖੀ ਗਈ ਹੈ। ਤਾਂ ਫਿਲਹਾਲ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਵਰ ਐਵਨਿਊ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਵਾਂ ਜਿਹੜਾ ਪ੍ਰੋਜੈਕਟ ਲਾਂਚ ਕੀਤਾ ਜਾ ਰਿਹਾ ਤਾਂ ਉਹ ਨਹੀਂ ਇੱਥੇ ਲੱਗਣ ਦਿੱਤਾ ਜਾਵੇਗਾ। ਜਿਹੜੀ ਪੁਰਾਣੀ ਟੈਂਕੀ ਹੈ ਇਸ ਨੂੰ ਠੀਕ ਕੀਤਾ ਜਾਵੇ। ਤਾਂ ਵੀਹ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਜਿਹੜੀ ਟੈਂਕੀ ਦਾ ਪਾਣੀ ਇੱਥੇ ਨਹੀਂ ਹਜੇ ਤੱਕ ਇਲਾਕਾ ਨਿਵਾਸੀਆਂ ਨੂੰ ਮਿਲਿਆ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਨਵਾਂ ਪ੍ਰੋਜੈਕਟ ਲਿਆਉਣ ਦੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਉਹ ਕਦੇ ਵੀ ਨਹੀਂ ਹੋਣ ਦੇਣਗੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਮੈਡਮ ਡੀਸੀ ਨੂੰ ਵੀ ਮਿਲਣਗੇ, ਤਾਂ ਲਿਖਤੀ ਉਹਨਾਂ ਦੇ ਵੱਲੋਂ ਜਿਹੜਾ ਮੰਗ ਪੱਤਰ ਉਹ ਦਿੱਤਾ ਜਾਏਗਾ। ਜਗਬਾਣੀ ਦੇ ਲਈ ਸਾਹਿਲ, amritsar. ਐਵਨਿਊ ਦੇ ਇਲਾਕਾ ਨਿਵਾਸੀ ਇਕੱਠੇ ਹੋਏ ਨੇ, ਉਹ ਕਹਿੰਦੇ ਕਿ ਨਵਾਂ ਪ੍ਰੋਜੈਕਟ ਲਗਾਇਆ ਜਾ ਰਿਹਾ ਜੀ ਪਾਰਕ ਦੇ ਵਿੱਚ।
ਦੇਖੋ, ਇਸ ਤਰ੍ਹਾਂ ਜੇ ਕਿ ਪ੍ਰੋਜੈਕਟ ਨਵਾਂ ਨਹੀਂ ਹੈਗਾ, ਪ੍ਰੋਜੈਕਟ ਚੱਲਦੇ ਨੂੰ ਤਿੰਨ ਸਾਲ ਹੋ ਗਏ ਨੇ। ਜਦੋਂ ਦੀ ਸਰਕਾਰ ਬਣੀ ਉਹਦਾ ਪ੍ਰੋਜੈਕਟ ਚੱਲ ਰਿਹਾ। ਸਰਫੇਸ ਡਰਿੰਕਿੰਗ ਵਾਟਰ ਜਿਹਨੂੰ ਕਹਿੰਦੇ ਆ, ਤੋਂ ਦੋ ਸੌ ਕਿਊਸੈਕ ਪਾਣੀ ਲੈ ਕੇ ਅਪਰ ਬਾਰੀ ਦੋ ਕਨਾਲ ਦੀ ਲੋਅਰ ਮੇਨ ਬ੍ਰਾਂਚ ਤੋਂ ਅਸੀਂ ਬੱਲੇ ਇੱਕ ਪਲਾਂਟ ਲੱਗ ਰਿਹਾ ਚਾਲੀ ਏਕੜ, ਜਿੱਥੇ ਉਹ ਸਾਫ਼ ਹੋਏਗਾ ਔਰ ਸਾਫ਼ ਹੋਇਆ ਪਾਣੀ ਉਹ ਵੱਡੀਆਂ ਪਾਈਪਾਂ ਰਾਹੀਂ ਟੈਂਕੀਆਂ 'ਚ ਜਾਏਗਾ ਔਰ ਟੈਂਕੀਆਂ 'ਚ ਚੌਵੀ ਘੰਟੇ ਪਾਣੀ ਸਪਲਾਈ ਲੋਕਾਂ ਨੂੰ, ਜਨਤਾ ਨੂੰ ਮਿਲੇਗੀ। ਸੋ ਇਸ ਕਰਕੇ ਸਾਨੂੰ ਸ਼ਹਿਰ 'ਚ ਅਠਾਸੀ ਨਵੇਂ ਟੈਂਕ ਬਣਾਉਣੇ ਪੈਣੇ ਜਾਂ ਪੁਰਾਣੇ ਰੀਜੂਵਨੇਟ ਕਰਨੇ ਪੈਣੇ ਆ। ਸੋ ਤੁਸੀਂ ਕਵਰ ਐਵਨਿਊ ਦੀ ਗੱਲ ਕਰ ਰਹੇ ਹੋ, ਉੱਥੇ ਉਹ ਜਗ੍ਹਾ ਚੂਜ਼ ਕੀਤੀ ਹੋਈ ਹੈ। ਸੋ ਇਹ ਪਾਣੀ ਅਸੀਂ ਤੇ ਪੀਣਾ, ਮੈਂ ਤੇ ਪੀਣਾ ਨਹੀਂ ਹੈ, ਸਭ ਨੇ ਰਲ ਮਿਲ ਕੇ ਪੀਣਾ। ਸੋ ਇਸ ਕਰਕੇ ਹਰ ਇੱਕ ਗੱਲ 'ਚ ਅੜਚਨ ਨਾ ਪਾਈਏ ਆਪਾਂ, ਕਿਤੇ ਨਾ ਕਿਤੇ ਟੈਂਕੀ ਬਣਾਉਣੀ ਪੈਣੀ ਹੈ, ਸਾਡੇ ਕੋਲ ਹੋਰ ਕੋਈ ਨਹੀਂ ਜਗ੍ਹਾ ਤਾਂ ਉੱਥੇ ਬਣਾਵਾਂਗੇ ਫਿਰ। ਸੋ ਮੈਂ ਆਪ ਜਾ ਕੇ ਉਹਨਾਂ ਨੂੰ ਮਿਲ ਕੇ ਅਪੀਲ ਕਰ ਲਾਂਗਾ, ਤੇ ਮੇਰੇ ਖਿਆਲ ਰਜਾਮੰਦੀ ਨਾਲ ਸਭ ਠੀਕ।
ਡਾਕਟਰ ਸਾਹਿਬ, ਉਹ ਕਹਿੰਦੇ ਜੀ ਬਹੁਤ ਮਹਿੰਗੀਆਂ ਜ਼ਮੀਨਾਂ ਲਿੱਤੀਆਂ ਹੋਈਆਂ ਨੇ, ਇਹਦੇ ਕਰਕੇ ਲੋਕਾਂ ਨੇ ਮਕਾਨ ਵੇਚਣੇ ਵੀ ਸ਼ੁਰੂ ਕਰ ਦਿੱਤੇ ਨੇ ਜੀ ਉੱਥੋਂ।
ਉੱਥੇ ਕੋਈ ਮਕਾਨ ਨਹੀਂ ਵਿਕਿਆ, ਉੱਥੇ ਰੇਟ ਵੱਧ ਗਏ ਆ। ਉਹਨੇ ਸੜਕਾਂ ਬਣਾ ਰਿਹਾ, ਮੇਨ ਰੋਡ ਮੈਂ ਬਣਾਈ ਹੈ। ਜਿਹੜੀ ਜ਼ਮੀਨ ਦਸ ਹਜ਼ਾਰ ਨੂੰ ਗਜ ਸੀਗੀ, ਉਹ ਇਸ ਵੇਲੇ ਪੰਦਰਾਂ ਵੀਹ ਹਜ਼ਾਰ ਨੂੰ ਗਜ ਹੋ ਗਈ ਹੈ। ਸੋ ਇਹ ਗੱਲ ਗਲਤ ਹੈ, ਜਿਹਨੇ ਗੱਲ ਕੀਤੀ ਉਹ ਟੋਟਲੀ ਗਲਤ ਕੀਤੀ।
ਡਾਕਟਰ ਸਾਹਿਬ, ਜਦੋਂ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਉੱਥੇ ਜਾਂਦੇ ਰਹੇ,
ਇੱਕ ਵੀ ਇੱਕ ਵੀ ਘਰ ਵਿਕਿਆ ਹੋਵੇ ਤਾਂ ਮੈਂ ਗੁਨਾਹਗਾਰ ਹਾਂ।
ਡਾਕਟਰ ਸਾਹਿਬ, ਜਦੋਂ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਉਸ ਕਲੋਨੀ ਦੇ ਵਿੱਚ ਗਏ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਤਿੰਨ ਸਾਲ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਉੱਥੇ ਹੁਣ?
ਦੇਖੋ, ਜਿਹੜੀ ਕਾਲਨੀਆਂ ਨੇ ਇਹ ਸਾਡੇ ਸਰਕਾਰ ਥੱਲੇ ਨਹੀਂ ਆਉਂਦੀਆਂ, ਉਹਦੇ ਬਾਵਜੂਦ ਵੀ ਅਸੀਂ ਤਾਂ ਡਿਵੈਲਪਮੈਂਟ ਕਰਨ ਡਏ ਹਾਂ। ਔਰ ਮੈਨੂੰ ਆਸ ਹੈ ਕਿ ਮੇਰੀ ਉਹਨਾਂ ਜਿਹੜੇ ਜਿਹਨਾਂ ਡਿਵੈਲਪ ਕੀਤੀਆਂ ਕਾਲਨੀ, ਮੈਂ ਉਹਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਸਰਕਾਰ ਨੂੰ ਹੈਂਡਓਵਰ ਕਰ ਦਿਓ। ਹੁਣ ਉਹ ਥੋੜ੍ਹੇ ਥੋੜ੍ਹੇ ਕੰਮ ਕਰਕੇ ਹੈਂਡਓਵਰ ਕਰ ਸਕਦੇ ਨੇ ਉਹ। ਔਰ ਮੈਂ ਇਸ ਕੰਮ ਤੇ ਲੱਗਾ ਵੀ ਹੋਇਆ। ਮੈਂ ਇੱਕ ਵਜ਼ੀਰ ਰਾਜ ਸਾਡਾ ਅਫਸਰ ਹੈਗਾ, ਉਹਦੀ ਡਿਊਟੀ ਵੀ ਲਗਵਾਤੀ ਹੈ ਕਿ ਜਿੰਨੇ ਕਾਲੋਨੀ ਲੀਗਲਾਈਜ਼ ਕਰਨੀ ਹੈ, ਰੈਗੂਲਰਾਈਜ਼ ਕਰਨੀ ਹੈ, ਸਰਕਾਰ ਨੂੰ ਹੈਂਡਓਵਰ ਕਰਨੀ ਹੈ, ਉਹ ਇਹ ਕਰਾਓ। ਸਾਨੂੰ ਹੈਂਡਓਵਰ ਹੋ ਜਾਏ ਤੇ ਅਸੀਂ ਇੱਕ ਇੱਕ ਇੰਚ ਵਧੀਆ ਬਣਾ ਦਾਂਗੇ, ਉੱਥੇ ਸੜਕਾਂ ਪਾ ਦਾਂਗੇ, ਪਾਣੀ ਠੀਕ ਕਰ ਦਾਂਗੇ, ਸੀਵਰ ਠੀਕ ਕਰ ਦਾਂਗੇ। ਹੁਣ ਵੀ ਕਰ ਰਹੇ ਆ, ਲੇਕਿਨ ਫਿਰ ਅਸੀਂ ਖੁੱਲ੍ਹੇ ਦਿਲ ਕਰ ਲਾਂਗੇ।
ਠੀਕ ਹੈ ਸਰ।